ਚੋਰ ਸਰਕਾਰ ਮੁਰਦਾਬਾ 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 ਗਾਲੀ ਚੋਰ ਸਰਕਾਰ ਮੁਰਦਾਬਾ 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 ਗਾਲੀ ਚੋਰ ਸਰਕਾਰ ਮੁਰਦਾਬਾ ਮੁਰਦਾਬਾ ਹਲਕਾ ਭਦੌੜ ਮਲੇ ਲਾਭ ਕੋ ਮੁਰਦਾਬਾ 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 ਸਟੋਰ ਦੀ ਪਰਹੀ ਹੋਈ ਹੈ ਨਾ ਚਪੜਾਸੀ ਦੀ ਪਰਹੀ ਹੋਈ ਹੈ ਤੇ ਨਾ ਹੀ ਪ੍ਰਿੰਸੀਪਲ ਜਿਹੜਾ ਸਭ ਤੋਂ ਵੱਡੀ ਪੋਸਟ ਹੈ ਦੇਖੋ ਛੇ ਪੰਚਾਇਤਾਂ کافی ਵੱਡਾ ਪਿੰਡ ਹੈ 7000 ਦੇ ਕਰੀਬ ਵੋਟ ਹੈ ਹਨਾ ਤੇ ਇਸੇ ਪੰਚਾਇਤਾਂ ਦੇ ਸਾਰੇ ਕਿੰਨੇ ਘੱਟੋ ਘੱਟ ਨਾਵਾਲਾ ਵੀ 2000 ਬੱਚਾ ਪ੍ਰਾਈਵੇਟ ਸਕੂਲਾਂ ਚ ਜਾਂਦਾ ਹੈ ਬੈਨਾਂ ਤੇ ਚੜ ਕੇ ਹਰੇਕ ਘਰ ਤੋਂ 50000 ਰੁਪਿਆ ਮੇਰੇ ਖਾਲੇ ਚ ਵੀ ਜਾਂਦਾ ਹੋਊਗਾ ਸਾਲ ਦਾ ਘੱਟੋ ਘੱਟ ਤੇ ਜੇ ਸਾਰੀਆਂ ਸਹੂਲਤਾਂ ਇੱਥੇ ਮਿਲਣ ਕਿਉਂ ਨਾ ਆਪਣੀ ਸਾਰੀ ਸਰਕਾਰੀ ਸਕੂਲਾਂ ਚ ਹੋਣ ਕ੍ਰਾਂਤੀ ਠੀਕ ਹੈ ਵਧੀਆ ਗੱਲ ਹੈ ਪਰ ਇੱਕ ਵੀ ਪਰਚੀ ਨਹੀਂ ਕੀਤੀ ਤਿੰਨ ਸਾਲ ਚ 22 16 ਮਾਰਚ 2022 ਤੋਂ ਸਰਕਾਰ ਬਣਦੀ ਹੈ ਐਂਟੀਟੀ ਦੀਆਂ 88 83 93 ਪੋਸਟਾਂ ਅਜੇ ਤੱਕ ਨਹੀਂ ਭਰੀਆਂ ਲੈਕਚਰ ਆ ਰਹੇ ਸਕੂਲ ਦੇ ਵਿੱਚ ਸਾਰੇ ਘਾਟ ਹੈ ਪੰਜਾਬੀ ਦੇ ਆ 900 ਦੇ ਕਰੀਬ ਪੰਜਾਬ ਦੇ ਵਿੱਚ ਖਾਲੀ ਪਈਆਂ ਜਿਹੜੇ 343 ਇਹ ਸੂਰ ਰਦ ਕਰਦੀਆਂ ਪੀਟੀਏ ਅਧਿਆਪਕੇ ਸਕੂਲ ਦੇ ਵਿੱਚ ਪਹਿਲਾਂ ਡੀਪੀ ਮਾਸਟਰ ਰਹਿ ਕੇ ਗਏ ਨੇ ਬਹੁਤ ਵਧੀਆ ਰਿਜ਼ਲਟ ਰਿਹਾ ਉਹ ਤੋਂ ਬੱਚੇ ਗੇਮਾਂ ਦੇ ਵਿੱਚ ਜਾਂਦੇ ਰਹੇ ਨੇ ਹੁਣ ਇੱਥੇ ਕੋਈ ਡੀਪੀ ਨਹੀਂ ਕੋਈ ਮਾਸਟਰ ਗ੍ਰੈਡੂਏਟ ਨਹੀਂ ਕੋਈ ਲੈਕਚਰਾਰਟ ਨਹੀਂ ਫਿਜ਼ੀਕਲ ਦਾ ਟੀਚਰ ਨਾ ਤਾਂ 10ਵੀਂ ਤੱਕ ਹੈ ਨਾ 12ਵੀਂ ਤੱਕ ਹੈ ਡਰਾਇੰਗ ਪੜਾਉਣ ਵਾਲਾ ਮਾਸਟਰ ਕੋਈ ਨਹੀਂ ਤੇ ਇਸ ਕਰਕੇ ਜਦੋਂ ਇੰਨੀਆਂ ਪੋਸਟਾਂ ਖਾਲੀ ਪਈਆਂ ਨੇ ਬਹੁਤ ਅਸੀਂ ਉਸ ਧਰਨੇ ਲਾਉਦੇ ਰਹੇ ਤੁਹਾਡੀ ਪਾਰਟੀ ਵੀ ਉਦੋਂ ਲਾਉਂਦੀ ਹੈ ਸਾਡੇ ਨਾਲ ਵੀ ਜਾਂਦੇ ਰਹੇ ਸਿਕਮੰਤੇ ਦੇ ਵਿਜੇਂਦਰ ਸਿੰਘ ਜੀ ਦੇ ਦੋ 177 ਦਨ ਬੈਠੇ ਰਹੇ ਹਾਂ ਪਰ ਫਿਰ ਵੀ ਦੋ ਵਾਰ ਭਰਤੀ ਕਰਤੀ ਉਹਨਾਂ ਨੇ ਉਸ ਟਾਈਮ ਦੇ ਵਿੱਚ ਪਹਿਲੇ 1.5 ਸਾਲ ਦੇ ਵਿੱਚ ਜਾਂਦੇ ਟਾਈਮ ਦੇ ਵਿੱਚ ਇੰਨਾ 3 ਸਾਲਾਂ ਦੇ ਵਿੱਚ ਇੱਕ ਵੀ ਭਰਤੀ ਮਸਿੱਖਿਆ ਦੇ ਵਿੱਚ ਐਂਟੀਟੀ ਤੋਂ ਲੈ ਕੇ 83 93 ਰੰਮੇ ਰਾ ਤਾਂ ਪਈਆਂ ਨੇ ਨਾ ਪ੍ਰਾਇਮਰੀ ਦੀ ਨਾ ਮਾਸਟਰ ਕੈਡਰ ਦੀ ਨਾ ਲੈਕਚਰਾਰ ਦੀ ਜਿਹੜੀ ਅਸਿਸਟੈਂਟ ਪ੍ਰੋਫੈਸਰ ਦੀ 1158 ਪਿਛਲੀ ਕਾਂਗਰਸ ਸਰਕਾਰ ਵੇਲੇ ਆਈਆਂ ਸੀ ਉਹ ਕੋਰਟਾਂ ਦੇ ਵਿੱਚੋਂ ਜਿੱਤਣ ਤੋਂ ਬਾਅਦ ਜੇਲ੍ਹਾਂ ਦੇ ਵਿੱਚ ਜਾ ਕੇ ਤੇ ਜਿਹੜੇ ਪੀ ਐਚ ਡੀ ਹੋਲਡਰ ਡਿਗਰੀ ਕੀਤੀ ਸੀ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਜਾਣ ਤੋਂ ਬਾਅਦ ਜਾ ਕੇ ਕਿਤੇ ਅਜੇ ਵੀ ਉਹਨਾਂ ਦੇ 192 ਕੈਂਡੀਡੇਟ ਰਹਦੇ ਆ ਜਿਹੜੀ ਕਾਂਗਰਸ ਸਰਕਾਰ ਦੇ ਮੌਕੇ ਤੇ 41 48 ਪੋਸਟਾਂ ਮਾਸਟਰ ਕੈਡਰ ਦੀਆਂ ਜਿਹੜੇ ਤਕਰੀਬਨ ਠੀਕ ਨਹੀਂ ਇਹ ਗੜੀ ਇਤਨਾ ਪੋਜੀਟਿਵ ਗੱਲ ਹੈ ਕਿ ਇਹ ਮਾਸਟਰ ਕੈਟ ਦੇ तकरीबन ਪੋਸਟਾਂ ਠੀਕ ਹੈਤੀ ਉਹ ਪੋਸਟਾਂ ਦੇ ਵਿੱਚੋਂ ਵੀ 262 ਨੂੰ ਮਨਜੋਗ ਸਿੰਘ ਸਾਹਿਬ ਨੇ ਆਰਡਰ ਦਿੱਤੇ ਸੀ ਪੀਜੀ ਦੇ ਲੁਧਿਆਣਾ ਦੇ ਵਿੱਚ ਉਹਨਾਂ ਨੂੰ ਅਜੇ ਤੱਕ ਕਿਤੇ ਜੁਆਇਨ ਨਹੀਂ ਕਰਾਇਆ ਗਿਆ ਈਟੀਟੀ ਦੇ 9592 ਵਿਦਿਆਪਕਾਂ ਦੇ ਬੈਂਸ ਦੇ ਪਿੰਡ ਪਿਛਲੇ ਦਿਨੀ ਸੰਕਮੰਦੂ ਸਾਹਿਬ ਦੇ ਪਿੰਡ ਲੱਟ ਚਾਰਜ ਹੋਇਆ ਉਹਨਾਂ ਦੀ 1700 ਦੀ ਲਿਸਟ ਰੀਅਲਿਸਟ ਕਰਤੀ ਜਿਨ੍ਹਾਂ ਨੂੰ ਕਿਤੇ ਜੁਆਇਨ ਨਹੀਂ ਕਰਾਇਆ ਗਿਆ ਉਹ ਬੇਨਤੀ ਲੈ ਕੇ ਗਏ ਸੀ ਸਾਨੂੰ ਤਾਂ ਇਸ ਗੱਲ ਦੀ ਵੀ ਸੀ ਕਿ ਆਪਣਾ ਬਦਲਾਏਗਾ ਕਿ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ ਤੁਹਾਡੇ ਸਾਹਮਣੇ 3 ਸਾਲਾਂ ਦੇ ਵਿੱਚ ਆਪਾਂ ਵੀ ਜੇ ਤੁਸੀਂ ਹੋਗੇ ਉਹਨਾਂ ਦੀਆਂ ਨਾਕਾਮੀਆਂ ਨੇ ਕਾਂਗਰਸ ਨੇ ਜ਼ਬਰ ਕੀਤਾ ਕਾਂਗਰਸ ਨੇ ਰੈਪਰ ਬਾਈ ਕੀਤੀ ਓਵਰੇਜ ਹੋਗੇ ਹੁਣ 3 ਸਾਲਾਂ ਦੇ ਵਿੱਚ ਜਿਹੜੇ ਇੱਕ ਵੀ ਨਹੀਂ ਕੱਤੀ ਕੀਤੀ ਗਈ ਹਰੇਕ 31 ਦਸੰਬਰ ਨੂੰ ਹਜ਼ਾਰਾਂ ਬੇਰਜ਼ਗਾਰ ਸਾਰੇ ਮਿਕ ਮਹੀਨੇ ਚ ਓਵਰੇਜ ਹੋ ਜਾਂਦੇ ਸੀਮ ਸਿੰਘ ਸਾਹਿਬ ਨੇ ਬਹੁਤ ਵਧੀਆ ਬਿਆਨ ਦਿੱਤਾ ਸੀ ਕਿ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਧਰਨੇ ਲਾਉਂਦੇ ਓਵਰੇਜ ਹੋਗੇ ਉਹਨਾਂ ਨੂੰ ਆਪਾਂ ਚਾਂਸ ਦੇਵਾਂਗੇ ਪਹਿਲੀ ਗੱਲ ਤੇ ਭਰਤੀ ਨਹੀਂ ਕੱਢੀ ਅਜੇ ਤੱਕ ਕੋਈ ਦੂਜੀ ਗੱਲ ਉਹ ਸਿਰਫ ਰੂਲ ਅਮੈਂਡ ਕਰਨਾ ਹੈ अनेਕਾਂ ਬਾਰ ਬੇਨਤੀ ਆਪਾਂ ਤੇ ਕਰਾਹੀ ਮੰਤਰੀ ਸਾਹਿਬ ਰਾਹੀਂ ਮੰਗ ਪੱਤਰ ਦੇ ਕੇ ਪਿਛਲੇ ਦਿਨ ਵੀਡੀਓਜ਼ ਕੌੜ ਜੀ ਆ ਕੇ ਗਏ ਨੇ ਬੇਨਤੀ ਕੀਤੀ ਹੈ ਕਿ ਸਿਰਫ ਰੂਲ ਬਣਾਉਣਾ ਹੈ ਪਰ ਸਨਲ ਵਿਭਾਗ ਨੇ ਕਮੈਂਡ ਕਰਨਾ ਹੈ ਰੂਲ 1994 ਦਾ ਜਿਹੜਾ ਐਕਟ ਹੈ ਸਰਵਿਸ ਐਕਟ ਉਸ ਮੁਤਾਬਕ ਜੇ ਸਰਕਾਰ ਚਾਹੇ ਤਾਂ ਉਹ ਉਹ ਵਿੱਚ ਸੋਧ ਕਰ ਸਕਦੀ ਹੈ ਉਹ ਨਿੱਕਾ ਜਿਹਾ ਕੰਮ ਤਿੰਨ ਸਾਲਾਂ ਦੇ ਵਿੱਚ ਓਹੀ ਨਹੀਂ ਹੋ ਸਕਿਆ ਸਾਡੇ ਕੋਲ ਸੋਰਸ ਤੁਸੀਂ ਹੋ ਜਰੀਆ ਤੁਸੀਂ ਉਹ ਤੁਹਾਡੇ ਨਾਲ ਅਸੀਂ ਬੇਨਤੀ ਪੇਸ਼ਾ ਕਰ ਸਕਦੇ ਹਾਂ ਪਰ ਜੇ ਤਿੰਨ ਸਾਲਾਂ ਚ ਨਹੀਂ ਹੋਏ ਅੱਗੇ 2 ਸਾਲ ਬਾਕੀ ਰਹੇਗੇ ਤੇ ਫਿਰ ਅਸੀਂ ਅੱਗੇ ਕੀ ਉਮੀਦ ਕਰੀਏ ਇਹ ਸਕੂਲ ਦੇ ਵਿੱਚ ਕਿੰਨੀਆਂ ਅਸਾਮੀਆਂ ਖਾਲੀ ਨੇ ਦੇਖੋ ਇਹ ਸਕੂਲ ਦੇ ਵਿੱਚ ਸਾਰੇ ਬੱਚੇ ਜਿੰਨੇ ਅਸੀਂ ਖੜਿਆ ਸੀ ਸਖੌਦਾ 50000 ਰੁਪਿਆ ਸਾਲਾਨਾ ਸਕੂਲ ਨੂੰ ਡੋਨੇਸ਼ਨ ਦੇਣ ਲਈ ਤਿਆਰ ਆ ਟੀਚਰ ਪ੍ਰੋਵਾਈਡ ਕਰਵਾਉਣ ਹਰੇਕ ਕਲਾਸ ਦੇ ਵਿੱਚ ਟੀਚਰ ਹੋਵੇ ਕੋਈ ਬੱਚੇ ਦਾ ਟੀਚਰ ਮਿਸ ਨਾ ਹੋਵੇ ਕੋਈ ਕਲਾਸ ਨਾ ਮਿਸ ਹੋਵੇ ਕੋਈ ਮੈਡਮ ਮੈਂਡਟਰੀ ਲਿਤੇ ਚੱਲੀ ਗਈ ਉਹ ਜਦਾਂ ਬਦਲਵੇਂ ਪ੍ਰਬੰਧ ਹੋਣ ਹਰੇਕ ਸਬਜੈਕਟ ਦਾ ਹੋਵੇ ਨਾ ਉਹ ਨਾਲ ਜਿਹੜੇ ਟੀਚਿੰਗ ਕੰਮ ਲੈਣ ਦੀ ਸਰਕਾਰ ਨੇ ਕਿਹਾ ਸੀ ਕਿ ਨਹੀਂ ਲਮਾਂਗੇ ਤਾਂ ਉਹ ਸਾਰੇ ਨਾ ਟੀਚਿੰਗ ਕੰਮ ਜਿਉਂਦੀ ਤੇ ਆਉਂਦੇ ਕੋ ਪਿਛਲੇ ਦਿਨਾਂ ਵਿੱਚ ਕਣਕਾਲਾ ਹੋਇਆ ਤੇ ਕਰੋਨਾ ਦੇ ਬਾਅਦ ਜਦੋਂ ਅੱਗ ਲੱਗਣ ਵਾਲਾ ਸੀ ਕਿਸਾਨਾਂ ਦਾੜਾ ਨੂੰ ਅੱਗ ਲਾਉਂਦੇ ਨੇ ਸਾਰੇ ਸਰਵੇ ਟੀਚਰਾਂ ਤੋਂ ਕਰਵਾਇਆ ਰਹਿ ਜਾਇਆ ਕਰਵਾਏ ਜਾ ਰਹੇ ਹੈ ਗੈਰ ਵਿਦਿਅਕ ਕੰਮ ਅਜੇ ਵੀ ਲੈ ਜਾ ਰਹੇ ਹੈ ਜੇ ਤੁਸੀਂ ਜਾ ਕੇ ਸਰਕਾਰ ਹਾਲ હાલ ਪੰਜਾਬ ਦੇ ਵਿੱਚੋਂ ਨਜ਼ਰ ਨਹੀਂ ਆ ਰਹੀ ਜੀ